ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ ਹੈ ਤੇ ਜਿਵੇਂ-ਜਿਵੇਂ ਨਾਮਜ਼ਦਗੀਆਂ ਹੋ ਰਹੀਆਂ ਨੇ, ਉਵੇਂ-ਉਵੇਂ ਉਮੀਦਵਾਰਾਂ ਦੀਆਂ ਜਾਇਦਾਦਾਂ ਦੇ ਖੁਲਾਸੇ ਵੀ ਹੋ ਰਹੇ ਨੇ। ਬੀਬਾ ਹਰਸਿਮਰਤ ਕੌਰ ਬਾਦਲ ਦੀ ਜਾਇਦਾਦ ਬਾਰੇ ਵੱਡਾ ਖੁਲਾਸਾ ਹੋਇਆ। ਇੱਕ ਸਾਲ ਦੇ ਅੰਦਰ ਉਹਨਾਂ ਦੀ ਜਾਇਦਾਦ ਲੱਖਾਂ ਦੇ ਵਿੱਚ ਵਧੀ ਹੈ। ਪੂਰਾ ਮਾਮਲਾ ਕੀ ਹੈ, ਪੂਰੇ ਵੇਰਵੇ ਕੀ ਨੇ ਜਾਇਦਾਦ ਨੂੰ ਲੈ ਕੇ, ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਬਾ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਉੱਤੇ ਬਠਿੰਡਾ ਤੋਂ ਲੋਕ ਸਭਾ ਚੋਣਾਂ ਦੇ ਲਈ ਮੈਦਾਨ 'ਚ ਨੇ। ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਆ, ਨਾਮਜ਼ਦਗੀ ਕਾਗਜ਼ ਆ, ਉਹ ਫਾਈਲ ਕੀਤੇ ਆ। ਉਹਨਾਂ ਦੇ ਵਿੱਚ ਕਈ ਅਹਿਮ ਖੁਲਾਸੇ ਹੋਏ ਆ। ਕਿੰਨੀ ਜਾਇਦਾਦ ਵਧੀ ਹੈ, ਕਿੱਥੇ-ਕਿੱਥੇ ਕਿੰਨਾ ਸੋਨਾ ਹੈ, ਕਿਹੜੀ-ਕਿਹੜੀ ਬੱਸ ਹੈ, ਕਿਹੜੀ ਕਾਰ ਹੈ ਉਹਨਾਂ ਕੋਲੇ, ਸਾਰੀ ਤਫਸੀਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਦਲ ਪਰਿਵਾਰ ਨੇ ਬੀਤੇ 5 ਸਾਲਾਂ ਦੇ ਵਿੱਚ ਪਹਿਲੀ ਕਾਰ ਖਰੀਦੀ ਹੈ, ਜਿਹੜੀ ਕਿ ਲੈਂਡ ਰੋਵਰ ਡਿਫੈਂਡਰ ਹੈ, ਜਿਸ ਦੀ ਇਸ ਸਮੇਂ ਬਾਜ਼ਾਰ ਦੇ ਵਿੱਚ ਕੀਮਤ ਜਿਹੜੀ ਹੈ 1 ਕਰੋੜ 50 ਲੱਖ ਰੁਪਏ, ਯਾਨੀ ਕਿ 1.5 ਕਰੋੜ ਰੁਪਏ ਹੈ। ਦਰਅਸਲ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ, ਜਿਸ ਦੇ ਵਿੱਚ ਉਹਨਾਂ ਆਪਣੀ ਅਤੇ ਆਪਣੇ ਪਤੀ ਸੁਖਬੀਰ ਸਿੰਘ ਬਾਦਲ ਦੀ ਅਚਲ ਤੇ ਚੱਲ ਸੰਪਤੀ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਬੀਤੇ 5 ਸਾਲ ਦੇ ਵਿੱਚ ਇੱਕ ਵੀ ਜਿਹੜਾ ਗਹਿਣਾ ਨਹੀਂ ਖਰੀਦਿਆ, ਪਰ ਉਹਨਾਂ ਦੇ ਕੋਲ ਮੌਜੂਦ ਇਸ ਸਮੇਂ ਗਹਿਣਿਆਂ ਦੀ ਕਲੈਕਸ਼ਨ ਦੇ ਵੀ ਜਿਹੜੀ ਕੀਮਤ ਹੈ ਉਹ 7 ਕਰੋੜ 3 ਲੱਖ ਰੁਪਏ, ਯਾਨੀ ਕਿ 7.03 ਕਰੋੜ ਰੁਪਏ ਦੱਸੀ ਜਾਂਦੀ ਹੈ। ਉੱਥੇ ਹੀ ਉਹਨਾਂ ਦੀ ਆਮਦਨੀ ਦੇ ਵਿੱਚ ਭਾਰੀ ਪੱਧਰ ਤੇ ਵਾਧਾ ਦਰਜ ਕੀਤਾ ਗਿਆ ਹੈ। ਸਾਲ 2019 ਦੇ ਵਿੱਚ ਹਰਸਿਮਰਤ ਦੀ ਤਰਫ ਤੋਂ ਜਿਹੜਾ ਨਾਮਾਂਕਣ ਪੱਤਰ ਭਰਿਆ ਗਿਆ ਸੀ, ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਸੀ, ਉਹਨਾਂ ਦੇ ਵਿੱਚ ਉਹਨਾਂ ਨੇ 17-18 ਦੀ ਆਮਦਨੀ ਦੀ ਤਕਰੀਬਨ 19 ਲੱਖ ਰੁਪਏ ਦਿਖਾਈ ਸੀ। ਉਸ ਤੋਂ ਬਾਅਦ ਜਿਹੜੀ ਹੈ 4.67 ਲੱਖ ਰੁਪਏ ਦੀ ਆਮਦਨ ਦੇ ਵਿੱਚ ਸਾਲਾਨਾ ਜਿਹੜਾ ਉਹ ਵਾਧਾ ਹੁੰਦਾ ਗਿਆ ਤੇ 14.14 ਲੱਖ ਰੁਪਏ ਦੀ ਜਿਹੜੀ ਆ ਉਹਨਾਂ ਨੂੰ ਖੇਤੀਬਾੜੀ ਤੋਂ ਪੈਸੇ ਮਿਲਦੇ ਰਹੇ। ਉੱਥੇ ਹੀ ਉਹਨਾਂ ਦੀ ਟੋਟਲ ਆਮਦਨੀ ਜਿਹੜੀ ਹੈ 31 ਲੱਖ ਰੁਪਏ ਸਾਲਾਨਾ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜਿਹੜਾ ਇਸ ਦੇ ਵਿੱਚ ਜਿਹੜਾ ਉਹ 16.17 ਲੱਖ ਉਹਨਾਂ ਦੀ ਖੇਤੀਬਾੜੀ ਤੋਂ ਜਿਹੜੀ ਹੈ ਆਮਦਨ ਆ ਰਹੀ ਹੈ। ਜਿਹੜੀ ਕੁੱਲ 31 ਲੱਖ ਹੈ, ਉਹਦੇ ਵਿੱਚੋਂ 16 ਲੱਖ ਦੇ ਕਰੀਬ ਜਿਹੜਾ ਉਹਨਾਂ ਨੂੰ ਖੇਤੀਬਾੜੀ ਤੋਂ ਆ ਰਿਹਾ ਹੈ। ਫਿਲਹਾਲ ਹਰਸਿਮਰਤ ਕੌਰ ਬਾਦਲ ਦੇ ਕੋਲ ਕਾਰਾਂ ਦੀ ਕੋਈ ਕਲੈਕਸ਼ਨ ਨਹੀਂ ਹੈ। ਸੁਖਬੀਰ ਬਾਦਲ ਕੋਲ ਪਹਿਲਾਂ ਸਿਰਫ ਟਰੈਕਟਰ ਸਨ। ਹਰਸਿਮਰਤ ਕੌਰ ਬਾਦਲ ਨੂੰ ਕਾਰਾਂ ਦਾ ਕੋਈ ਸ਼ੌਂਕ ਨਹੀਂ, ਉਹਨਾਂ ਦੇ ਕੋਲ ਸਿਰਫ ਇੱਕ ਵੀ ਕਾਰ ਨਹੀਂ ਹੈਗੀ। ਸਾਲ 2019 ਤੱਕ ਹਰਸਿਮਰਤ ਕੌਰ ਬਾਦਲ ਦੇ ਪਤੀ ਸੁਖਬੀਰ ਸਿੰਘ ਬਾਦਲ ਦੇ ਕੋਲ 2,38,000 ਰੁਪਏ ਦੇ ਦੋ ਟਰੈਕਟਰ ਸੀਗੇ, ਪਰ ਇਸ ਵਾਰ ਉਹਨਾਂ ਨੇ ਆਪਣੇ ਐਫੀਡੇਵਿਟ ਦੇ ਵਿੱਚ ਇੱਕ ਲੈਂਡ ਰੋਵਰ ਦਾ ਜ਼ਿਕਰ ਕੀਤਾ ਹੈ, ਜਿਸ ਦੀ ਕੁੱਲ ਵੈਲਿਊ ਬਾਜ਼ਾਰ ਦੇ ਵਿੱਚ ਇਸ ਸਮੇਂ ਤਕਰੀਬਨ 1 ਕਰੋੜ 48 ਲੱਖ ਰੁਪਏ ਦੱਸੀ ਜਾਂਦੀ ਹੈ। ਉੱਥੇ ਉਹਨਾਂ ਦੇ ਕੋਲ ਅੱਜ ਵੀ ਜਿਹੜਾ ਆਪਣੇ ਪੁਰਾਣੇ ਦੋਵੇਂ ਟਰੈਕਟਰ ਸੰਭਾਲ ਕੇ ਰੱਖੇ ਹੋਏ ਨੇ। ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ, ਜਾਣੀ ਕਿ ਬਾਦਲ ਪਰਿਵਾਰ ਦੀ ਜਿਹੜੀ ਚੱਲ ਤੇ ਅਚਲ ਜਾਇਦਾਦ ਆ, ਉਹਦੇ ਵਿੱਚ ਕਰੋੜਾਂ ਰੁਪਏ ਜਿਹੜੇ ਸ਼ਾਮਲ ਨੇ। ਹਰਸਿਮਰਤ ਕੌਰ ਬਾਦਲ ਦੀ ਚੱਲ ਜਾਇਦਾਦ ਦੀ ਗੱਲ ਕਰ ਲਈ ਜਾਏ ਤਾਂ ਉਹਨਾਂ ਕੋਲ ਪੂਰੀ ਵੈਲਿਊ ਦੇ ਤਕਰੀਬਨ 30 ਕਰੋੜ 49 ਲੱਖ ਰੁਪਏ ਦੀ ਜਿਹੜੀ ਹੈ ਅਚਲ ਜਾਇਦਾਦ ਇਸ ਸਮੇਂ ਉਹਨਾਂ ਕੋਲੇ ਹੈ, ਜਦੋਂ ਕਿ ਪਤੀ ਸੁਖਬੀਰ ਸਿੰਘ ਬਾਦਲ ਦੇ ਕੋਲ ਜਿਹੜੀ ਹੈ ਉਹ 24 ਕਰੋੜ 37 ਲੱਖ ਰੁਪਏ ਦੀ ਚੱਲ ਜਾਇਦਾਦ ਹੈ, ਜਦੋਂ ਕਿ ਹਰਸਿਮਰਤ ਕੌਰ ਬਾਦਲ ਦੇ ਕੋਲ ਇਸ ਸਮੇਂ ਜਿਹੜਾ 1 ਕਰੋੜ 12 ਲੱਖ ਰੁਪਏ ਅਤੇ ਸੁਖਬੀਰ ਸਿੰਘ ਬਾਦਲ ਦੇ ਕੋਲ 8 ਕਰੋੜ 1000 ਰੁਪਏ ਦੀ ਅਚਲ ਸੰਪਤੀ ਹੈ, ਜਾਣੀ ਕਿ ਅਚਲ ਜਾਇਦਾਦ ਹੈ, ਜਿਸ ਦੇ ਵਿੱਚ ਕੋਠੀਆਂ, ਕਾਰਾਂ, ਜ਼ਮੀਨਾਂ, ਮਾਫ ਕਰਨਾ, ਜ਼ਮੀਨਾਂ ਸ਼ਾਮਲ ਹੋ ਸਕਦੀਆਂ ਨੇ। ਕੁਝ ਹੋਰ ਜਿਹੜੀਆਂ ਇੱਦਾਂ ਦੀਆਂ ਸੰਪਤੀਆਂ ਜਿਹੜੀਆਂ ਜਿਹਦੇ ਵਿੱਚ ਜ਼ਮੀਨ, ਮਕਾਨ, ਇਸ ਤਰ੍ਹਾਂ ਦੀ ਸੰਪਤੀ ਹੁੰਦੀ ਹੈ, ਉਹ ਹੋ ਸਕਦੀ ਹੈ। ਇਸ ਤੋਂ ਇਲਾਵਾ ਹਰਸਿਮਰਤ ਬਾਦਲ ਦੇ ਕੋਲ 19 ਕਰੋੜ 96 ਲੱਖ ਰੁਪਏ ਦੀ ਪੁਸ਼ਤੈਨੀ ਜਾਇਦਾਦ ਹੈ ਅਤੇ ਸੁਖਬੀਰ ਬਾਦਲ ਕੋਲੇ 51 ਕਰੋੜ 87 ਲੱਖ ਰੁਪਏ ਦੀ ਪੁਸ਼ਤੈਨੀ ਜਾਇਦਾਦ ਹੈ। ਤਕਰੀਬਨ ਜਿਹੜਾ 38 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਬਾਦਲ ਜੋੜੇ ਦੇ ਉੱਤੇ ਹੈ। ਕਰੋੜਾਂ ਦੇ ਮਾਲਕ ਬਾਦਲ ਪਰਿਵਾਰ ਦੇ ਉੱਤੇ ਇਸ ਸਮੇਂ ਤਕਰੀਬਨ 38 ਕਰੋੜ ਰੁਪਏ ਦਾ ਕਰਜ਼ਾ ਚੜ੍ਹਿਆ ਹੋਇਆ, ਜਿਸ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਸਿਰ ਦੇ ਉੱਤੇ 2 ਕਰੋੜ 93 ਲੱਖ ਰੁਪਏ ਅਤੇ ਸੁਖਬੀਰ ਸਿੰਘ ਬਾਦਲ ਦੇ ਸਿਰ ਦੇ ਉੱਤੇ 35 ਕਰੋੜ 79 ਲੱਖ ਰੁਪਏ ਦਾ ਕਰਜ਼ਾ ਆ। ਸੁਖਬੀਰ ਸਿੰਘ ਬਾਦਲ ਨੇ HUF ਖਾਤੇ ਦੇ ਵਿੱਚ ਇਸ ਸਮੇਂ 15 ਕਰੋੜ 74 ਲੱਖ ਰੁਪਏ ਦਾ ਕਰਜ਼ਾ ਅਲੱਗ ਤੋਂ ਦਿਖਾਇਆ ਗਿਆ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਇਸ ਸਮੇਂ ਕਰੋੜਾਂਪਤੀ ਨੇ। ਹਰ ਸਾਲ ਲੱਖਾਂ ਦੇ ਵਿੱਚ ਉਹਨਾਂ ਦੀ ਜਾਇਦਾਦ ਅਤੇ ਉਹਨਾਂ ਦੀ ਆਮਦਨੀ ਦੇ ਵਿੱਚ ਜਿਹੜਾ ਉਹ ਵਾਧਾ ਦਰਜ ਕੀਤਾ ਜਾ ਰਿਹਾ ਹੈ।